ਇਹ ਬੰਨ ਤੋਂ ਸਾਰੀ ਛੇ ਕੇ ਸੱਤ ਕਿੱਲੇ ਪਾਕਿਸਤਾਨ ਦੀ ਚੌਂਕੀ ਹੈ। ਜਦੋਂ ਬਾਬਾ ਘੇਰ ਲਿਆ, ਅਜੇ ਫੈਲ ਤੇ ਹੋਇਆ ਨਹੀਂ ਤੇ ਸਾਡੇ ਪਿੰਡ ਨੂੰ ਪਹਿਲਾਂ ਹੀ ਉਹਨਾਂ ਬੰਦਿਆਂ ਨੂੰ ਆਣ ਘੇਰਾ ਪਾ ਲਿਆ। ਵਿਆਹ ਚੱਲ ਰਿਹਾ ਸੀ ਤੇ ਅਖੰਡ ਪਾਠ ਹੋ ਰਿਹਾ ਸੀ ਜਦੋਂ ਬਾਬੇ ਨੂੰ ਉਹਨਾਂ ਗੋਲੀ ਮਾਰੀ।
ਆ ਕੇ ਗੁਰੂ ਘਰ ਦੇ ਅੰਦਰ ਆ ਕੇ
ਅੰਦਰ ਆ ਕੇ ਉਹਨਾਂ ਦੇ ਉੱਠ ਉੱਠ ਉੱਠਿਆ ਨਹੀਂ ਗਾ, ਮਹਾਰਾਜ ਪੜੀ ਗਿਆ ਤੇ ਉਹਨਾਂ ਗੋਲੀ ਮਾਰ ਕੇ ਤੇ ਸ਼ਹੀਦ ਕਰਤਾ। ਦੋ ਤਿੰਨ ਵਾਰ ਕਾਰਗਿਲ ਵਾਰੀ ਵੀ ਇੱਥੋਂ ਭੱਜੇ। ਕਾਰਗਿਲ ਵਾਰੀ ਜਿਹੜੇ ਦਾਣੇ ਦੂਣੇ ਉਹ ਵੇਚ ਵੂਚ ਕੇ ਗਰੀਬਾਂ ਨੇ, ਘੜੁੱਕਿਆਂ ਵਾਲਿਆਂ ਨੂੰ, ਗੱਡੀਆਂ ਵਾਲਿਆਂ ਨੂੰ ਦੇ ਤੇ ਜਦ ਫੇਰ ਆ ਗਏ, ਬਿਲਕੁਲ ਅਸੀਂ ਬਾਰਡਰ ਏਰੀਆ ਬਿਲਕੁਲ ਕਮਜ਼ੋਰ ਹੋ ਗਏ ਆ। ਜੀ ਜੀ ਚੌਥੀ ਚੌਥੀ ਵਾਰ ਅਸੀਂ ਪਿੰਡਾਂ ਦੇ ਵਿੱਚ ਘਰ ਬਣਾ ਲਏ ਨੇ ਤੇ ਬਣੇ ਨਹੀਂ ਗੇ।
ਉਮਰਾਂ ਲੰਘ ਗਈਆਂ, ਘਰ ਨਹੀਂ ਬਣੇ।
ਉਮਰਾਂ ਲੰਘ ਗਈਆਂ, ਘਰ ਨਹੀਂ ਬਣੇ। ਤੇ ਜੇ ਕਿਸੇ ਨੇ ਮਾੜਾ ਮੋੜ ਕਮਰਾ ਬਣਾ ਲਿਆ, ਉਹਨੂੰ ਬੂਹਾ ਨਹੀਂ ਹੈਗਾ। ਕਿਤੇ ਸ਼ਹਿਰਾਂ 'ਚ ਵੇਖੋ ਕਿਸੇ ਗੇਟ ਲਾਏ, ਸਾਡੇ ਕਿਸੇ ਵੇਖ ਲਓ ਗੇਟ ਨਹੀਂ ਹੈਗੀ ਕੋਈ ਨਾ, ਇੱਥੋਂ ਲੰਘ ਜਾਓ ਤੇ ਉਹ ਘਰਾਂ ਨੂੰ ਲੰਘ ਜਾਓ, ਉੱਥੋਂ ਲੰਘ ਜਾਓ, ਇਹਨੂੰ ਲੰਘ ਜਾਓ, ਬਸ।
ਪੈਂਹਠ ਇਕਹੱਤਰ ਦੀ ਜੰਗ ਵੇਲੇ ਦਾ ਤੁਸੀਂ ਸਮਾਂ ਦੇਖਿਆ,
ਇਕਹੱਤਰ ਦਾ ਦੇਖਿਆ।
ਕਿਹੋ ਜਿਹਾ ਮਾਹੌਲ ਸੀਗਾ ਉਸ ਵੇਲੇ, ਜਦੋਂ ਉਸ ਵੇਲੇ ਕੀ ਹੋਇਆ ਸੀਗਾ ਜਦੋਂ ਮਤਲਬ ਸ਼ੁਰੂਆਤ ਹੁੰਦੀ ਜੀ?
ਉਸ ਵੇਲੇ ਜਿਸ ਵੇਲੇ ਅਸੀਂ ਤੁਰੇ ਹਾਂ ਨਾ ਤਾਂ ਮਤਲਬ ਇੱਦਾਂ ਤੁਰੇ ਜਾਂਦੇ ਹਾਂ ਰਾਹਾਂ ਦੇ ਵਿੱਚ, ਜਿਹੜੇ ਡੰਗਰ ਸੀ ਉਹ ਵੀ ਇੱਦਾਂ ਅਵਾਰਾ ਹੀ ਤੁਰੇ ਫਿਰਦੇ ਸੀ। ਕਿਸੇ ਦਾ ਡੰਗਰ ਛੁੱਟ ਕੇ ਐ ਨੂੰ ਭੱਜ ਗਿਆ, ਕਿਸੇ ਦਾ ਐ ਨੂੰ ਭੱਜ ਗਿਆ, ਕੋਈ ਅਵਾਰਾ ਹੀ ਤੁਰੇ ਫਿਰਦੇ ਸੀ, ਨਾ ਕੋਈ ਕੋਈ ਸਾਈ ਸੀ ਨਾ ਖਤਮ ਸੀ। ਚਾ ਵੱਡੇ ਫੈਲ ਤੋਂ ਵੱਜਣਾ ਵੱਜਣਾ, ਨਿੱਕੇ ਫੈਲ ਤੋਂ ਤੇ ਬਾਜੂ ਕੋਈ, ਤੇ ਸਾਨੂੰ ਤਾਂ ਨਿੱਕੇ ਫੈਲਾਂ ਦੇ ਡਰ, ਤੇ ਇੱਥੇ ਤੇ ਸਾਨੂੰ ਧੂੜ ਧੁੰਮ ਜਾਣੀ ਹੈ ਵੀ ਇੱਥੇ ਜਦੋਂ ਉਹਨਾਂ ਵੀ ਇਹ ਮਾਰੇ, ਇਹਨਾਂ ਵੀ ਉਹ ਮਾਰੇ, ਅਸੀਂ ਵਿੱਚ ਘਰ ਆ, ਸਾਨੂੰ ਤਾਂ ਕੀ ਪਤਾ ਘੰਟਾ ਦੇਖਣਾ ਵੀ ਕੁੱਖ ਨਹੀਂ ਦੇਣਾ, ਨੇਰ ਘੁੱਪ ਕਰ ਦੇਣਾ ਕਿ ਕੀ ਕਰ ਦੇਣਾ। ਜੰਗ ਵਾਰੀ ਢਹਿ ਗਏ ਸੀ ਤੇ ਜਦੋਂ ਅੱਜ ਕਾਰਗਿਲ ਵਾਰੀ ਦੇ ਚਲੇ ਗਏ ਸੀ ਤਾਂ ਬੂਹੇ ਖੁੱਲ੍ਹੇ ਛੱਡ ਕੇ ਚਲੇ ਗਏ। ਤੇ ਮਸਤਗੜ੍ਹ ਦੇ ਭਾਊ ਆ ਗਏ, ਜੇ ਤਾਂ ਕੋਈ ਨਾਲ ਆ ਲੋਹੇ ਦੀ ਉਹ ਵੀ ਵੇਚ ਕੇ ਉਹ ਉਹ ਮਗਰੋਂ ਲਈ ਗਏ। ਅਸੀਂ ਨਹੀਂ ਵੇਖਿਆ ਸਾਡੇ ਘਰ ਕੋਈ ਵੜਦਾ ਕਿ ਨਹੀਂ ਵੜਦਾ, ਇਸ ਤਰ੍ਹਾਂ ਹੀ ਇਹ ਉਹ ਵੀ ਡਾਕਾ ਹੀ ਗਿਣ ਲਓ।
ਜਦੋਂ ਇਸ ਤਰ੍ਹਾਂ ਖਬਰਾਂ ਸੁਣੀ ਦੀਆਂ, ਖਬਰਾਂ ਸੁਣਨ ਦੇ ਵਿੱਚ ਬਹੁਤ ਮਨ ਦੇ ਵਿੱਚ ਆਉਂਦਾ ਵੀ ਪਤਾ ਨਹੀਂ ਕੀ ਬਣ ਜਾਣਾ। ਜੇ ਬਣ ਗਿਆ ਸਾਡੇ ਤੇ ਪੱਲੇ ਕੋਈ ਨਹੀਂ ਹੈਗਾ, ਪਹਿਲਾਂ ਇੱਥੋਂ ਉਜੜੇ ਪਏ ਆ।
ਅਸੀਂ ਤੇ ਹੋ ਗਏ ਯਾੜੇ ਜਿਹੇ ਬੁੱਢੇ, ਤੇ ਗਾਂਹ ਹੁਣ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਤੇ ਲੰਘ ਗਈ ਤੇ ਗਾਂਹ ਆਉਣ ਵਾਲੀ ਸਾਡੀ ਪੀੜ੍ਹੀ ਕੀ ਕਰੂਗੀ।
Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀਤਾ। ਬੀਤੇ ਦਿਨ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਸੀ, ਉਸ ਦੇ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਮਾਹੌਲ ਜਿਹੜਾ ਕਾਫੀ ਤਣਾਅ ਦੇ ਵਿੱਚ ਚਲਾ ਗਿਆ, ਪਰ ਬਹੁਤ ਸਾਰੀਆਂ ਅਫਵਾਹਾਂ ਵੀ ਆਉਂਦੀਆਂ ਕਿ ਬਾਰਡਰ ਏਰੀਏ ਦੇ ਵਿੱਚ ਜਿਹੜਾ ਆ ਬਹੁਤ ਹੀ ਜ਼ਿਆਦਾ ਸਹਿਮ ਦਾ ਮਾਹੌਲ ਆ, ਬਹੁਤ ਹੀ ਜ਼ਿਆਦਾ ਮਾਹੌਲ ਜਿਹੜਾ ਤਣਾਅਪੂਰਨ ਆ, ਪਰ ਇੱਥੇ ਮਾਹੌਲ ਜਿਹੜਾ ਬਿਲਕੁਲ ਸੁਖਾਵਾਂ ਹੈ, ਕਿਉਂਕਿ pro Punjab Tv ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ। ਇੱਥੇ ਦੇ ਜੋ ਪਿੰਡ ਦੇ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੇ ਬੈਠੇ ਨੇ, ਉਹ ਤੁਹਾਨੂੰ ਉਹਨਾਂ ਲੋਕਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ। ਅਸੀਂ ਇਸ ਵੇਲੇ ਪਿੰਡ ਕਲਸ ਦੇ ਵਿੱਚ ਬੈਠੇ ਹੋਏ ਹਾਂ। ਕਲਸ ਪਿੰਡ ਜੋ ਕਿ ਬਿਲਕੁਲ ਬਾਰਡਰ ਦੇ ਉੱਤੇ ਹੈ, ਮਹਿਜ ਸਿਰਫ ਪੰਜਾਹ ਸੱਠ ਮੀਟਰ ਦੀ ਦੂਰੀ ਉੱਤੇ ਇੱਥੇ ਜਿਹੜੀ ਆ ਬਾਰਡਰ ਦੀ ਜੋ ਤਾਰ ਹੈ ਉਹ ਲੱਗੀ ਹੋਈ ਆ। ਸਾਡੇ ਨਾਲ ਇੱਥੇ ਬਜ਼ੁਰਗ ਮੌਜੂਦ ਨੇ, ਜਿਨ੍ਹਾਂ ਬਜ਼ੁਰਗਾਂ ਨੇ ਪਹਿਲਾਂ ਪੈਂਹਠ ਤੇ ਇਕਹੱਤਰ ਦੀ ਜੰਗ ਵੇਲੇ ਵੀ ਮਾਹੌਲ ਦੇਖਿਆ ਤੇ ਹੁਣ ਫਿਰ ਦੁਬਾਰਾ ਉਸੇ ਤਰ੍ਹਾਂ ਦਾ ਮਾਹੌਲ ਕਿਤੇ ਨਾ ਕਿਤੇ ਬਣਦਾ ਨਜ਼ਰ ਆ ਰਿਹਾ। ਜੇ ਉਸ ਤੋਂ ਪਹਿਲਾਂ ਵੀ ਜੇ ਗੱਲ ਕਰ ਲਈਏ ਤਾਂ ਬਾਰਡਰ ਜਿਹੜੇ ਆ ਉਹ ਖਾਲੀ ਕਰਵਾਏ, ਤਾਂ ਸਭ ਤੋਂ ਵੱਡਾ ਸੰਤਾਪ ਜਿਹੜਾ ਉਹ ਪੰਜਾਬ ਦੇ ਇਹਨਾਂ ਲੋਕਾਂ ਨੂੰ ਭੁਗਤਣਾ ਪੈਂਦਾ ਆ। ਸਾਡੇ ਨਾਲ ਅੰਕਲ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਅੰਕਲ, ਇੱਕ ਵਾਰ ਫਿਰ ਗੱਲ ਤੁਰੀ ਕਿ ਬਾਰਡਰ ਖਾਲੀ ਕਰਵਾਏ ਜਾ ਸਕਦੇ ਨੇ, ਇਹ ਗੱਲ ਪਹੁੰਚੀ ਤੁਹਾਡੇ ਤੱਕ?
ਹਾਂਜੀ ਹਾਂਜੀ। ਸਾਡੇ ਤੱਕ ਜੀ ਅਜੇ ਤੱਕ ਗੱਲ ਨਹੀਂ ਵੀ ਇਹ ਗੱਲ ਹੈਗੀ ਇਸ ਤਰ੍ਹਾਂ ਹੀ ਥਾਂ ਅਸੀਂ ਤਾਂ ਇੱਦਾਂ ਤੁਹਾਡੇ ਘਰ ਜਿੱਦਾਂ ਕੋਈ ਆਖੀ ਜਾਂਦਾ ਐਂ ਹੋ ਜਾਣਾ ਜਾਣਾ, ਸਾਨੂੰ ਤਾਂ ਇਹ ਦੀਦਾ ਵੀ ਜਾਵਾਂਗੇ ਅਸੀਂ ਵੀ ਕਿਤੇ।
ਬਿਲਕੁਲ। ਮਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਜਦੋਂ ਮੰਨ ਲਓ ਇਹ ਗੱਲ ਵੈਸੇ ਅਫਵਾਹ ਦੇ ਰੂਪ ਵਿੱਚ ਵੀ ਉੱਡਦੀ ਆ, ਤਾਂ ਮਨ 'ਚ ਅੰਕਲ ਜਿਹੜੇ ਬਾਰਡਰ ਏਰੀਏ ਤੇ ਬਿਲਕੁਲ ਤੁਸੀਂ ਨਾਲ ਬੈਠੇ ਹੋ, ਇੱਕ ਲਾਂਘ ਟੱਪ ਕੇ ਅੱਗੇ ਮਤਲਬ ਦੂਸਰਾ ਦੇਸ਼ ਹੈ, ਤਾਂ ਤੁਹਾਡੇ ਮਨ 'ਚ ਕੀ ਚੱਲ ਰਿਹਾ ਹੁੰਦਾ ਜੀ?
ਸਾਡੇ ਮਨ 'ਚ ਤਾਂ ਇਹ ਵੱਸਦਾ ਵੀ ਜਿਹਦਾ ਜਿਸ ਤਰ੍ਹਾਂ ਅਸੀਂ ਆ ਵਸਣ ਡੇ ਹਾਂ, ਉਹ ਵੀ ਆਪਦੇ ਵੱਸਦੇ ਰਹਿਣ, ਅਸੀਂ ਵੱਸਦੇ ਰਹੀਏ ਅਤੇ ਅਸੀਂ ਆਪਦੇ ਘਰਾਂ 'ਚ ਰੁੱਖੀ ਮਿੱਸੀ ਖਾਂਦੇ ਹਾਂ, ਗੁਜ਼ਾਰਾ ਕਰਦੇ ਹਾਂ, ਬੱਚੇ ਪਾਲਦੇ ਹਾਂ। ਦੂਜੀ ਗੱਲ ਸਾਨੂੰ ਇਹ ਹੈਗੀ ਆ ਵੀ ਚਲੋ ਹਾਂ ਤੇ ਅੱਧੀ ਪਚੱਧੀ ਉਮਰ ਹੰਢਾਈ ਆ, ਅਗਾਂਹ ਸਾਨੂੰ ਆਉਣ ਵਾਲੀ ਬੱਚਿਆਂ ਦਾ ਉਹਦਾ ਵੀ ਮਤਲਬ ਹੈ ਵੀ ਇਹਨਾਂ ਨੇ ਜੇ ਘਟਨਾ ਹੋ ਜੇ ਕੋਈ ਹੋ ਜੇ ਤੇ ਇਹ ਮਤਲਬ ਕੀ ਕਰਨਗੇ। ਇਹਨਾਂ ਵੇਖਿਆ ਕੀ, ਇਹਨਾਂ ਕੋ ਗੱਲ ਕਿਹਾ ਨਹੀਂ ਨਾ ਕੋਈ ਇਹਨਾਂ ਦੀ ਵਿਚਾਰਿਆਂ ਦੀ ਉਮਰ ਆ ਨਾ ਸਾਨੂੰ। ਅਸੀਂ ਤਾਂ ਇਹੀ ਕਹਿੰਦੇ ਵੀ ਮਹਾਰਾਜ ਸ਼ਾਂਤੀ ਰੱਖੇ ਅਤੇ ਅਸੀਂ ਆਪਦਾ ਆਪੋ ਆਪਣੇ ਪ੍ਰੋਗਰਾਮ ਕਰਦੇ ਰਹੀਏ, ਰੋਟੀ ਪਾਣੀ ਖਾਂਦੇ ਰਹੀਏ। ਗਰੀਬ ਬੰਦਾ ਜਿਹੜਾ ਆਪਦੀ ਮਜ਼ਦੂਰੀ ਕਰੇ, ਵਾਹੀ ਵਾਲਾ ਵਾਹੀ ਕਰੇ, ਖੇਤੀ ਵਾਲਾ ਖੇਤੀ ਕਰੇ, ਸਾਨੂੰ ਕਿਸੇ ਗੱਲ ਦੀ ਦਿੱਕਤ ਨਹੀਂ ਗੀ। ਬਾਕੀ ਦਿੱਕਤ ਸਾਨੂੰ ਇਹ ਹੀ ਆ ਵੀ ਜਿਹੜਾ ਉੱਠਣਾ ਸਾਨੂੰ ਆਪਦੀ ਮਤਲਬ ਬਹੁਤ ਹੀ ਸਾਨੂੰ ਮਹਿਸੂਸ ਆ ਉੱਠਣਾ।
ਅੰਕਲ, ਪੈਂਹਠ ਇਕਹੱਤਰ ਦੀ ਜੰਗ ਵੇਲੇ ਦਾ ਤੁਸੀਂ ਸਮਾਂ ਦੇਖਿਆ
ਇਕਹੱਤਰ ਦਾ ਦੇਖਿਆ।
ਕਿ ਕਿਹੋ ਕਿਹੋ ਜਿਹਾ ਮਾਹੌਲ ਸੀਗਾ ਉਸ ਵੇਲੇ, ਜਦੋਂ ਉਸ ਵੇਲੇ ਕੀ ਹੋਇਆ ਸੀਗਾ ਜਦੋਂ ਮਤਲਬ ਸ਼ੁਰੂਆਤ ਹੁੰਦੀ ਜੀ?
ਉਸ ਵੇਲੇ ਜਿਸ ਵੇਲੇ ਅਸੀਂ ਤੁਰੇ ਹਾਂ ਨਾ ਤਾਂ ਮਤਲਬ ਅਸੀਂ ਤਾਂ ਤੁਰੇ ਜਾਂਦੇ ਹਾਂ ਰਾਹਾਂ ਦੇ ਵਿੱਚ ਜਿਹੜੇ ਡੰਗਰ ਸੀ ਉਹ ਵੀ ਇੱਦਾਂ ਅਵਾਰਾ ਹੀ ਤੁਰੇ ਫਿਰਦੇ ਸੀ। ਕਿਸੇ ਦਾ ਡੰਗਰ ਛੁੱਟ ਕੇ ਐਂ ਨੂੰ ਭੱਜ ਗਿਆ, ਕਿਸੇ ਦਾ ਐਂ ਨੂੰ ਭੱਜ ਗਿਆ, ਕੋਈ ਅਵਾਰਾ ਹੀ ਤੁਰੇ ਫਿਰਦੇ ਸੀ, ਨਾ ਕੋਈ ਕੋਈ ਸਾਈ ਸੀ ਨਾ ਖਸਮ ਸੀ ਅਤੇ ਬਾਹਰੋਂ ਵੀ ਕੋਈ ਗੱਲ ਨਹੀਂ। ਬਾਕੀ ਇਹ ਗੱਲ ਹੈ ਵੀ ਇਹਨਾਂ ਜੰਗਾਂ ਨੇ ਸਾਨੂੰ ਗਰੀਬਾਂ ਬੰਦਿਆਂ ਨੂੰ, ਚਾਹੇ ਸਾਡੇ ਕਿਸਾਨ ਆ ਜਿਹੜੇ, ਸਾਨੂੰ ਸਿਰਫ ਥੱਲੇ ਲਾਇਆ। ਜੇ ਉਹ ਜਿਹਦਾ ਜਿੰਨਾ ਕੁ ਅਸੀਂ ਪੈਰ ਬੰਨ੍ਹਦੇ ਉਹਨੇ ਸਾਨੂੰ ਫੇਰ ਹੀ ਲੈਣਾ ਚੱਲਣਾ ਹੋ ਜਾਂਦਾ। ਤੀਜੀ ਤੀਜੀ ਚੌਥੀ ਚੌਥੀ ਵਾਰ ਅਸੀਂ ਪਿੰਡਾਂ ਦੇ ਵਿੱਚ ਘਰ ਬਣਾ ਲਏ ਨੇ ਅਤੇ ਬਣੇ ਨਹੀਂ ਗੇ।
ਉਮਰਾਂ ਲੰਘ ਗਈਆਂ, ਘਰ ਨਹੀਂ ਬਣੇ।
ਉਮਰ ਉਮਰਾਂ ਲੰਘ ਗਈਆਂ, ਘਰ ਨਹੀਂ ਬਣੇ। ਅਤੇ ਜੇ ਕਿਸੇ ਨੇ ਮਾੜਾ ਮੋਟਾ ਕਮਰਾ ਬਣਾ ਲਿਆ, ਉਹਨੂੰ ਬੂਹਾ ਨਹੀਂ ਹੈਗਾ ਹੈਂ। ਅਤੇ ਜੇ ਕਿਸੇ ਦੇ ਮਤਲਬ ਆ ਤੁਸੀਂ ਵੇਖ ਲਓ, ਜੇ ਕਿਤੇ ਸ਼ਹਿਰਾਂ 'ਚ ਵੇਖੋ ਕਿਸੇ ਗੇਟ ਲਾਏ, ਸਾਡੇ ਕਿਸੇ ਵੇਖ ਲਓ ਗੇਟ ਨਹੀਂ ਹੈਗੀ ਕੋਈ ਨਾ। ਇੱਥੋਂ ਲੰਘ ਜਾਓ ਅਤੇ ਉਹ ਘਰਾਂ ਨੂੰ ਲੰਘ ਜਾਓ, ਉੱਥੋਂ ਲੰਘ ਜਾਓ, ਇਹਨੂੰ ਲੰਘ ਜਾਓ। ਬਾਕੀ ਸਾਡੀਆਂ ਜਿਹੜੀਆਂ ਮੁਸ਼ਕਿਲਾਂ ਸਾਨੂੰ ਅਸੀਂ ਬਾਰਡਰ ਏਰੀਏ ਦੇ ਰਹਿਣ ਵਾਲੇ ਬਿਲਕੁਲ ਥੱਲੇ ਲੱਗੇ ਖੜ੍ਹੇ ਆ। ਕੋਈ ਸਾਡੇ ਪੱਲੇ ਗੰਢ ਨਹੀਂ ਗੀ ਹੈਗੀ ਅਤੇ ਸਿਰਫ ਸਾਡੇ ਆ ਤੁਹਾਨੂੰ ਵੇਂਹਦੇ ਹੋਗੇ ਵੀ ਚੰਗੇ ਤੰਦਰੁਸਤ ਆ। ਬਾਕੀ ਜਿਹੜੀਆਂ ਅੰਦਰ ਦੀਆਂ ਸਾਡੀਆਂ ਮਜ਼ਦੂਰੀਆਂ ਅੰਦਰੋਂ ਅਸੀਂ ਬੱਚਿਆਂ ਲਈ ਵੇਖ ਵੇਖ ਕੇ ਅੰਦਰ ਝੁਰਦੇ ਝੁਰਦੇ ਹੀ ਤੁਰੇ ਜਾਂਦੇ ਹਾਂ ਨਾ।
ਅੱਛਾ ਅੰਕਲ, ਜਦੋਂ ਪਿਛਲੀ ਵਾਰ ਇਕਹੱਤਰ ਦੀ ਜੰਗ ਵੇਲੇ ਤੁਸੀਂ ਦੱਸਿਆ, ਤੁਹਾਡੀ ਉਮਰ ਉਸ ਵੇਲੇ ਕਿੰਨੀ ਸੀ?
ਤੇ ਇਕਹੱਤਰ ਦੀ ਜੰਗ ਬਾਰੇ ਇਕਹੱਤਰ ਦੀ ਜੰਗ ਬਾਰੇ ਤੇ ਮਤਲਬ ਵੀ ਠੀਕ ਹੀ ਆ, ਮਤਲਬ ਵੀ ਦੁਆੜਾ ਜਿਹਾ ਮੈਂ ਹੈਗਾ।
ਤੇ ਉਸ ਵੇਲੇ ਜਦੋਂ ਪਤਾ ਲੱਗਿਆ ਕੀ ਕਰ ਰਹੇ ਸੀਗੇ ਤੁਸੀਂ? ਜਦੋਂ ਤੁਹਾਨੂੰ ਆਪਣੇ ਘਰ ਛੱਡਣੇ ਪਏ, ਤੁਸੀਂ ਉਸ ਵੇਲੇ ਕੀ ਕਰ ਰਹੇ ਸੀ?
ਸਾਡੇ ਘਰ ਛੱਡਣ ਰਹੇ ਵੀ ਸਾਨੂੰ ਕਿਸੇ ਬਦਲਿਆ ਨਹੀਂ। ਜਦੋਂ ਸਾਨੂੰ ਇੱਦਾਂ ਡਰ ਸੀ, ਅਸੀਂ ਸਾਰਾ ਪਿੰਡ ਅਸੀਂ ਜਾ ਕੇ ਕੋਈ ਮਸਤਗੜ੍ਹ ਚੱਲ ਜਾਂਦਾ, ਕੋਈ ਖੇਮਕਰਨ ਚੱਲ ਜਾਂਦਾ ਸੀ। ਅਸੀਂ ਬਿਲਕੁਲ ਨਜ਼ਦੀਕ ਆ, ਐ ਬੰਨ ਤੋਂ ਸਾਰੀ ਛੇ ਕੇ ਸੱਤ ਕਿੱਲੇ ਪਾਕਿਸਤਾਨ ਦੀ ਚੌਂਕੀ ਆ। ਅਤੇ ਜਦੋਂ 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 ਬਾਬਾ ਘੇਰ ਲਿਆ, ਅਜੇ ਫੈਲ ਤੇ ਹੋਇਆ ਨਹੀਂ ਅਤੇ ਸਾਡੇ ਪਿੰਡ ਨੂੰ ਪਹਿਲਾਂ ਹੀ ਉਹਨਾਂ ਬੰਦਿਆਂ ਨੂੰ ਆਣ ਘੇਰਾ ਪਾ ਲਿਆ।
ਅੱਛਾ।
ਮਤਲਬ ਫੈਲ ਹੋਣ ਤੋਂ ਸਾਡਾ ਫੈਲ ਹੁੰਦਿਆਂ ਸਾਰੀ ਉਹਨਾਂ ਨੇ ਸਿੱਧੇ ਹੀ ਆਣ ਕੇ ਸਾਡੇ ਬੰਦੇ ਘੇਰ ਕੇ ਖ- ਜਿੰਨੇ ਸਾਡੇ ਅੱਗੇ ਵਿਆਹ ਵਾਲੇ ਉਹਨਾਂ ਨੂੰ ਵੀ ਇੱਥੇ ਘੇਰਾ, ਕੀ ਪਤਾ ਕੀ ਕੀ- ਕਿਸ ਤਰ੍ਹਾਂ ਕੀਤਾ ਛੱਡਿਆ, ਕਿਸ ਤਰ੍ਹਾਂ ਨਾ ਛੱਡਿਆ, ਕਿਉਂ ਉਸ ਬਾਰੇ ਅਸੀਂ ਇੱਥੇ ਨਹੀਂ।
ਨਹੀਂ, ਮੈਂ ਸੁਣਿਆ ਕਿ ਤੁਸੀਂ ਅ, ਪਹਿਲਾਂ ਵੀ ਜਿੱਦਾਂ ਜੇ ਆਫ ਰਿਕਾਰਡ ਵੀ ਜ਼ਿਕਰ ਕਰ ਰਹੇ ਸੀਗੇ ਕਿ ਅ, ਵਿਆਹ ਚੱਲ ਰਿਹਾ ਸੀ ਉਸ ਵੇਲੇ ਤੁਹਾਡੇ ਪਿੰਡ।
ਵਿਆਹ ਚੱਲ ਰਿਹਾ ਸੀ ਤੇ ਅਖੰਡ ਪਾਠ ਹੋ ਰਿਹਾ ਸੀ ਜਦੋਂ ਬਾਬੇ ਨੂੰ ਉਹਨਾਂ ਗੋਲੀ ਮਾਰੀ ਆ।
ਅੱਛਾ, ਆ ਕੇ ਗੁਰੂ ਘਰ ਦੇ ਅੰਦਰ ਆ ਕੇ।
ਅੰਦਰ ਆ ਕੇ ਉਹਨਾਂ ਦੇ ਉੱਠ ਉੱਠ ਉੱਠਿਆ ਨਹੀਂ ਗਾ, ਮਹਾਰਾਜ ਪੜੀ ਗਿਆ ਤੇ ਉਹਨਾਂ ਗੋਲੀ ਮਾਰ ਕੇ ਤੇ ਸ਼ਹੀਦ ਕਰਤਾ।
ਹੂੰ।
ਹਾਂਜੀ।
ਤੇ ਉਸ ਦੇ ਬਾਅਦ ਜਿਹੜਾ ਫਿਰ ਲਾੜਾ ਲਾੜੀ ਸੀਗੇ ਤੇ ਹੋਰ ਲੋਕ ਜਿਹੜੇ ਆਏ ਸੀਗੇ ਇੱਥੇ ਇਕੱਠੇ ਹੋਏ।
ਉਹ ਲਾੜਾ ਲਾੜੀ ਵੀ ਜਦੋਂ ਵੀ ਅਜੇ ਅਜੇ ਤੇ ਅਜੇ ਅਖੰਡ ਪਾਠ ਧਰਿਆ ਤੇ ਵਿਚਾਰੇ ਫੁੱਟ ਕੇ ਉਹ ਇੱਥੋਂ ਭੱਜ ਭੁੱਜ ਕੇ ਨਿਕਲੇ। ਲਾੜੇ ਨੇ ਕੀ ਵੇਖਣਾ ਲਾੜੀ ਨੂੰ ਤੇ ਲਾੜੇ ਨੇ ਉਹਨੇ ਕੀ ਵੇਖਣਾ ਸੀ। ਜਦੋਂ ਪਿਛਾਂ ਚਲੇ ਗਏ ਆ, ਪਿਛਾਂ ਚਲੇ ਗਏ, ਫਿਰ ਵਿਚਾਰੇ ਜਿੱਦਾਂ ਕਿਤੇ ਜੰਗ ਜੁੰਗ ਹਟਿਆ ਹੋਊਗਾ ਤੇ ਉਦੋਂ ਕਿਤੇ ਕੋਈ ਕੀਤਾ ਕੁੱਤਾ ਹੋਊਗਾ, ਬਾਕੀ ਸਾਰਾ ਪ੍ਰੋਗਰਾਮ ਤੇ ਇੱਥੇ ਰਹਿ ਗਿਆ। ਜਿਹੜੀਆਂ ਖੁਸ਼ੀਆਂ ਮਨਾਉਣੀਆਂ ਤੇ ਜਿਹੜੀ ਖੁਸ਼ੀਆਂ ਜਿਹੜਾ ਮੇਲ ਨੇ ਆਣ ਕੇ ਰੋਟੀ ਪਾਣੀ ਖਾਣਾ, ਉਹ ਵੀ ਵਿਚਾਰੇ ਇੱਥੇ ਘੇਰੇ 'ਚ ਫਸੇ ਗਏ। ਉਹਨਾਂ ਨੇ ਕੋਈ- ਉਹਨਾਂ ਨੇ ਉਹ ਵੀ ਕੀ ਕਰਨਾ ਤੇ ਕੀ, ਜਦੋਂ ਜਦੋਂ ਘਰ ਦੇ ਵਿੱਚ ਵਿਬੜੀ ਪੈ ਗਈ।
ਤੇ ਅੰਕਲ ਜੀ, ਫਿਰ ਜਦੋਂ ਇੱਥੋਂ ਉੱਠ ਕੇ ਜਾਣਾ ਪੈਂਦਾ, ਫਿਰ ਤੁਸੀਂ ਕਿੱਥੇ ਜਾਂਦੇ ਹੋ, ਕਿੱਥੇ ਰਹਿੰਦੇ ਹੋ, ਰਿਸ਼ਤੇਦਾਰ ਵਗੈਰਾ ਕਿਹੋ ਜਿਹਾ ਵੀ?
ਉਹ ਵੇਖੋ ਜੀ, ਅਸੀਂ ਰਿਸ਼ਤੇਦਾਰ ਕਿਤਨਾ ਵੀ ਜਿੱਥੇ ਉਹਨਾਂ ਹੁਣ ਮਤਲਬ ਜੇ ਕਿਸੇ ਦਾ ਮਾੜਾ ਮੋਟਾ ਰਿਸ਼ਤੇਦਾਰ ਹੈਗਾ ਉੱਥੇ ਚਲੇ ਗਏ ਹੈਂ, ਤੇ ਉੱਥੋਂ ਜੇ ਮਤਲਬ ਜੇ ਉਹ ਅੱਕ ਗਏ ਤੇ ਗਾਂਹ ਦੂਜੇ ਘਰ ਚਲੇ ਗਏ। ਜਿਸ ਤਰ੍ਹਾਂ ਮੰਨਿਆ ਵੀ ਜਿਵੇਂ ਬੇਕਦਰੇ ਹੋ ਗਏ ਗੇ ਕਿ ਜਾ ਕੇ ਕਿ ਭੈਣ ਕੋ ਪਰ ਕੋ ਜਾਵਾਂਗੇ ਅਗਲਾ ਚਾਹ ਕਰੋ। ਜਦੋਂ ਅਸੀਂ ਤਾਂ ਚਾਰ ਜੀ ਚਲੇ ਗਏ, ਅਗਲੇ ਉਦੋਂ ਹੀ ਮਰਦੇ ਆ ਵੀ ਦੱਸੋ ਵੀ ਅਸੀਂ ਕ- ਕਈ ਹੁਣ ਗਰੀਬਾਂ ਘਰਾਂ 'ਚ ਕਿਸੇ ਕੋਲ ਹੈਗਾ ਤੇ ਆਪੋ ਆਪਣਾ। ਜੇ ਜ਼ਿਆਦਾ ਗੱਲ ਆਪਾਂ ਇਹ ਸੋਚਿਆ ਵੀ ਅਸੀਂ ਹੁਣ ਵਰਾ ਖਾਣਾ ਤੇ ਦੋ ਦਸ ਤੋੜੇ ਦਾਣੇ ਰੱਖ ਲਾਂਗੇ, ਤੇ ਵੀਹ ਜੀ ਨਾਲ ਅਸੀਂ ਦੂਜੇ ਚਲੇ ਗਏ, ਤੇ ਅਗਲਾ ਸੋਚਦਾ ਵੀ ਤੇ ਡੰਗਰ ਆ, ਡੰਗਰਾਂ ਨੇ ਪੰਡਾਂ ਨਾਲ ਪੱਠੇ ਖਾਣੇ, ਉਹਨਾਂ ਨੂੰ ਕਿਹਾ ਟਰਾਲੀਆਂ ਨਾਲ ਤੂੜੀ ਲੈਂਦੀ ਵੇਖੋ, ਤੇ ਇੰਨੀ ਇੰਨੀ ਤੂੜੀ ਲੋਕਾਂ ਨੇ ਆਪ ਸਾਡੇ ਡੰਗਰਾਂ ਨੂੰ ਪਾਉਣਗੇ ਕਿ ਆਪਣੇ ਨੂੰ ਪਾਉਣਗੇ? ਹੁਣ ਲਾ ਲਓ ਚ- ਆਹ ਲਾ ਲਓ ਵੀ ਆਹ ਸਿਆਲ ਦਾ ਹੀ ਬੰਨ ਆ। ਹਾਂ।
ਇੱਕ ਤਰ੍ਹਾਂ ਅੰਕਲ ਇੱਥੇ ਦੇ ਲੋਕਾਂ ਨੂੰ ਮਤਲਬ ਕਿ ਕਦੇ ਵੱਸਦੇ ਨਹੀਂ, ਹਮੇਸ਼ਾ ਉਜਾੜਾ ਹੀ ਦੇਖਣਾ ਪੈਂਦਾ।
ਯਾੜਾ ਜੀ ਸਾਨੂੰ ਤੁਸੀਂ ਪੁੱਛਦੇ ਹਾਂ, ਅਸੀਂ ਤੇ ਹੋ ਗਏ ਜੀ ਯਾੜੇ 'ਚ ਹੀ ਆ ਬੁੱਢੇ, ਤੇ ਗਾਂਹ ਹੁਣ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਤੇ ਲੰਘ ਗਈ ਤੇ ਗਾਂਹ ਆਉਣ ਵਾਲੀ ਸਾਡੀ ਪੀੜ੍ਹੀ ਕੀ ਕਰੂਗੀ। ਵੀ ਲਾ ਲਾ ਵੀ ਯਾੜੇ 'ਚ ਬੁੱਢੇ ਹੋ ਗਏ, ਵੀ ਜੇ ਇੱਥੋਂ ਲਾ ਲਓ ਜੇ ਦੋ ਤਿੰਨ ਵਾਰ ਕਾਰਗਿਲ ਵਾਰੀ ਵੀ ਇੱਥੋਂ ਭੱਜੇ, ਕਾਰਗਿਲ ਵਾਰੀ ਜਿਹੜੇ ਦਾਣੇ ਦੂਣੇ ਉਹ ਵੇਚ ਵੂਚ ਕੇ ਗਰੀਬਾਂ ਨੇ ਘੜੁੱਕਿਆਂ ਵਾਲਿਆਂ ਨੂੰ, ਗੱਡੀਆਂ ਵਾਲਿਆਂ ਨੂੰ ਦੇ ਤੇ ਜਦ ਫੇਰ ਆ ਗਏ ਹੈਂ, ਤੇ ਇਹ ਤਾਂ ਮੁਸ਼ਕਲਾਂ ਹੀ ਸਾਡੀਆਂ ਤੇ ਪੂਰੀਆਂ ਤੇ ਬਿਲਕੁਲ ਅਸੀਂ ਬਾਰਡਰ ਏਰੀਆ ਬਿਲਕੁਲ ਕਮਜ਼ੋਰ ਹੋ ਗਏ ਹਾਂ। ਕੋਈ ਮਤਲਬ ਸਾਡੇ ਏਡੀ ਗੱਲ ਨਹੀਂ, ਅਜੇ ਕੋਠਾ ਜਿਹੜੇ ਕੋਠੇ ਵੀ ਜਿਹੜੇ ਪਾਉਣੇ ਅੱਧੇ ਹੋਏ, ਅੱਧੇ ਨਹੀਂ, ਕੋਈ ਨਹੀਂ ਹੈਗਾ, ਕੁਛ ਨਹੀਂ ਹੈ।
ਤੇ ਫਿਰ ਜਦੋਂ ਤੁਸੀਂ ਅੰਕਲ
ਤੇ ਜਿਹੜੀ ਰਹਿੰਦੀ ਗੱਲ ਏ, ਜੇ ਕੋਈ ਸਾਡਾ ਸਮਾਨ ਚੰਗਾ ਹੁੰਦਾ ਤੇ ਉਹ ਘਰ ਵਾਲੇ ਜੀ ਕਰਦਾ ਤੇ ਠੁੱਡ ਮਾਰ ਕੇ ਤੋੜ ਦੇਣ, ਜੀ ਕਰੇ ਸਾਨੂੰ ਦੇ ਦੇਣ, ਜੀ ਕਰੇ ਨਾ ਦੇ ਦੇਣ, ਉਹ ਇਹ ਉਹਨਾਂ ਦੀ ਮਾਨਤ ਆ, ਸਾਡਾ ਨਹੀਂ ਉਸ ਟਾਈਮ ਤੇ ਕੁਛ ਵੀ ਹੁੰਦਾ।
ਤੇ ਅੱਛਾ, ਫਿਰ ਤੁਸੀਂ ਜਦੋਂ ਵਾਪਸ ਆਏ ਸੀਗੇ, ਜਦੋਂ ਅ, ਇਕਹੱਤਰ ਦੀ ਜੰਗ ਦੇ ਬਾਅਦ 'ਚ ਜਦੋਂ ਖਤਮ ਹੁੰਦੀ ਹੈ ਵਾਪਸ ਆਏ, ਤਾਂ ਉਸ ਵੇਲੇ ਘਰ ਘੁਰ ਤੁਹਾਡੇ ਉਸੇ ਤਰ੍ਹਾਂ ਬਣੇ ਸੀ ਜਾਂ ਢਾਹ ਢੂਹ ਦਿੱਤੇ ਗਏ ਸੀ?
ਨਹੀਂ ਜੀ, ਜਦੋਂ ਜੰਗ ਵਾਰੀ ਢਹਿ ਗਏ, ਜੰਗ ਵਾਰੀ ਢਹਿ ਗਏ ਸੀ, ਤੇ ਜਦੋਂ ਆਹ ਕਾਰਗਿਲ ਵਾਰੀ ਰੇ ਚਲੇ ਗਏ ਸੀ ਤਾਂ ਬੂਹੇ ਖੁੱਲ੍ਹੇ ਛੱਡ ਕੇ ਚਲੇ ਗਏ, ਤੇ ਮਸਤਗੜ੍ਹ ਦੇ ਭਾਊ ਆ ਗਏ, ਜੇ ਤਾਂ ਕੋਈ ਨਾਲ ਆ ਲੋਹੇ ਦੀ ਉਹ ਵੀ ਵੇਚ ਕੇ ਉਹ ਉਹ ਮਗਰੋਂ ਲਈ ਗਏ। ਅਸੀਂ ਨਹੀਂ ਵੇਖਿਆ ਸਾਡੇ ਘਰ ਕੋਈ ਵੜਦਾ ਕਿ ਨਹੀਂ ਵੜਦਾ, ਇਤਨਾ ਹੀ ਇਹ ਉਹ ਵੀ ਡਾਕਾ ਹੀ ਗਿਣ ਲਓ ਵੀ ਜੇ ਮਤਲਬ ਕਦ- ਕੋਈ ਤੇ ਇੱਥੋਂ ਗਾਰਡਰ ਆ, ਕੋਈ ਨਾਲ ਹੀ ਆ, ਕੋਈ ਜੋ ਚੁੱਕ ਕੇ ਲੈ ਜੇ, ਸਾਨੂੰ ਕੀ ਪਤਾ ਕੌਣ ਲੈ ਗਿਆ ਕੌਣ ਨਹੀਂ ਲੈ ਗਿਆ।
ਕੋਈ ਉਜਾੜਾ ਪੈ ਜਾਂਦਾ।
ਕੀ ਸੋਚਦੇ ਬਾਰਡਰ ਏਰੀਏ ਦੇ ਲੋਕ ਜੰਗ ਦੇ ਬਾਰੇ ਕੀ ਸੋਚਦੇ ਨੇ ਵੀ?
ਸਾਡੇ ਦੇ ਜੰਗ ਦੇ ਬਾਰੇ ਵੀ ਅਸੀਂ ਕਹਿੰਦੇ ਮਹਾਰਾਜ ਸੱਚਾ ਪਾਤਸ਼ਾਹ ਵੀ ਜੰਗ ਲੱਗੇ ਹੀ ਨਾ ਹੈਂ। ਉਹ ਜਿਹੜਾ ਵੀ ਜੰਗ ਹੋਵੇ, ਜਿਹੜੇ ਸਾਰੇ ਹੀ ਵੀ ਉਹ ਜਿੱਦਾਂ ਅਸੀਂ ਔਖੇ ਹਾਂ, ਜਿਹੜਾ ਦੂਜੇ ਉਹ ਵੀ ਇਤਨੇ ਔਖੇ ਹੋਣਗੇ। ਅਸੀਂ ਤਾਂ ਮਹਿਸੂਸ ਇਹ ਕਰਦੇ ਵੀ ਜੇ ਅਸੀਂ ਔਖੇ ਹਾਂ ਤੇ ਦੂਜੇ ਵੀ ਔਖੇ ਆ।
ਨਿਆਣਿਆਂ ਦੀ ਜ਼ਿੰਦਗੀ ਤੁਸੀਂ ਕਿਵੇਂ ਸੋਚਦੇ ਹੋਗੇ, ਜਿੱਦਾਂ ਹੁਣ ਜਵਾਕ ਹੈ ਨਿੱਕੇ ਨਿੱਕੇ ਹਨਾ ਜੀ, ਇਹਨਾਂ ਕੀ ਇਹਨਾਂ ਦੀ ਜ਼ਿੰਦਗੀ ਹੋਊਗੀ ਅੱਗੇ ਹਨਾ?
ਜ਼ਿੰਦਗੀ ਜੀ ਹੁਣ ਅਸੀਂ ਤਾਂ ਸਹੀ ਪੁੱਛਦੇ ਹਾਂ, ਜੇ ਤਾਂ ਸਾਡੇ ਕੋਲ ਕੋਈ ਦਰਅਸਲ ਸਾਡਾ ਤਾਂ ਅੰਦਰ ਦਾ ਖਾਵਣਾ ਇਹ ਹੈ ਵੀ ਜੇ ਸਾਡੇ ਬੱਚੇ ਪਿੱਛਾਂ ਚਲੇ ਜਾਣ ਤਾਂ ਖੁਣੀ ਸ਼ਾਇਦ ਜਿਹੜੇ ਕੁੱਲੇ ਬਣੇ ਹੁਣ ਉਹਨਾਂ 'ਚ ਤੇ ਬੈਠੇ ਰਹਿਣ, ਦੁਬਾਰਾ ਤੇ ਨਾ ਬਣਾਉਣੇ ਪੈਣ। ਜੇ ਕਿਤੇ ਚਲੋ ਜੇ ਜ਼ਿੰਦਗੀ ਰਵੇ ਤੇ ਤੇ ਜੇ ਨਾ ਜ਼ਿੰਦਗੀ ਰਵੇ ਤੇ ਫਿਰ ਮਾਲਕ ਦੇ ਹੱਥ ਆ।
ਅੱਛਾ ਅੰਕਲ, ਮੈਂ ਇਹ ਵੀ ਸੁ- ਸੁਣਿਆ, ਸੁਣਨੇ ਵਿੱਚ ਆਇਆ, ਕਹਿੰਦੇ ਜਿਹੜੇ ਕੁਝ ਮੁਖੀ ਹੁੰਦੇ ਨੇ ਘਰਾਂ ਦੇ, ਉਹ ਕਹਿੰਦੇ ਵੀ ਆਪਾਂ ਲੜਾਂਗੇ, ਆਪਾਂ ਇੱਥੇ ਰਹਾਂਗੇ, ਜਾਣਾ ਨਹੀਂ ਹੈਗਾ। ਇੱਦਾਂ ਵੀ ਹੁੰਦਾ ਹੈ?
ਵੇਖੋ ਜੀ, ਮੈਂ ਤਾਂ ਕਹਿਣਾ ਚਾਹੁੰਦਾ ਵੀ ਦੱਸੋ ਵੀ ਲੜਾਂਗੇ ਕੀ ਆ? ਤੁਸੀਂ ਹੁਣ ਟੀ ਵੀ 'ਚ ਵੇਖ ਲਓ, ਐਰਾ ਵਗੈਰਾ ਵੇਖ ਲਓ, ਕੋਈ ਲੜਨ ਵਾਲੀ ਕੋਈ ਡਾਂਗ ਸੋਟੇ ਵਾਲੀ ਲੜਾਈ ਰਹਿ ਗਈ ਆ? ਲੜਾਈ ਲੜਾਈ ਤੇ ਰਹਿ ਗਈ ਆ। ਆਹ ਲਾ ਲਓ ਤੁਸੀਂ, ਆਹ ਵੇਖ ਲਓ ਟੀਵੀਆਂ ਤੇ ਵੇਂਦੇ ਕਿਵੇਂ ਤੇ ਜਿਹੜੀਆਂ ਮਝੈਲਾਂ ਦਿੱਤੀਆਂ ਤੇ ਇਹਦੇ 'ਚ ਲੜਨਾ ਕਿਸੇ ਨੇ ਕੀ ਹੈ? ਜਿੱਥੇ ਪੈ ਗਈ ਉਹਨੇ ਤਾਂ ਉੱਥੇ ਸੌਂ ਜਾਣਾ, ਲੜਨਾ ਕਿਹਨੇ ਇੱਥੇ ਹੈਂ? ਆ ਵੇਖ ਲਓ ਤੁਸੀਂ ਹੁਣ ਅੱਜ ਹੀ ਵਿਖਾਉਂਦੇ ਆ ਤੁਸੀਂ ਟੀਵੀਆਂ 'ਚ ਵੇਖ ਲਓ ਵੀ ਅੱਜ ਜਿਹੜੇ ਦਿਖਣ ਡੇ ਆ, ਇਹ ਕਿਸੇ ਲੜਨਾ ਨਹੀਂ, ਕਿਸੇ ਨੇ ਲੜਨਾ, ਕੀ ਪਤਾ ਕਿਸੇ ਦੀ ਕੀ ਕਰਨਾ ਕਿਹਨੇ ਅੱਗੇ। ਇਹ ਕਿਹੜੀ ਡਾਂਗ ਸੋਟੇ ਦੀ ਲੜਾਈ ਹੈ ਵੀ ਦੋ ਡਾਂਗਾਂ ਕੋਈ ਵੱਧ ਮਾਰ ਦੋ ਵੱਧ ਕਰ। ਗੱਲ ਤਾਂ ਹੈਗੀ ਉਹ ਤੇ ਗੱਲ ਤਾਂ ਹੈਗਾ, ਕੰਪਿਊਟਰ ਸੈਟ ਹੈਗਾ, ਜਿੱਥੇ ਸੁੱਟਤਾ ਉੱਥੇ ਕਿਸੇ ਨੇ ਪੈ ਰਹਿਣਾ, ਕਿੱਥੇ ਨਹੀਂ ਪੈ ਰਹਿਣਾ ਪਿੱਛੇ। ਬਾਕੀ ਸਾਨੂੰ ਮੁਸ਼ਕਲ ਆ ਵੀ ਜਾਣੀ ਸਾਨੂੰ ਇੱਥੇ ਕੋਈ ਸਾਡਾ ਲੁੱਕ ਨਹੀਂ ਹੈਗੀ। ਪਿਛਾਂ ਕੋਈ ਜ਼ਿਆਦਾ ਕੋਈ ਨਾਰ ਹੋਊਗੀ ਚਾਹ ਵੱਡੇ ਫੈਲ ਤੋਂ ਵੱਜਣਾ ਵੱਜਣਾ, ਨਿੱਕੇ ਫੈਲ ਤੋਂ ਤੇ ਬਾਜੂ ਕੋਈ, ਤੇ ਸਾਨੂੰ ਤਾਂ ਨਿੱਕੇ ਫੈਲਾਂ ਦੇ ਡਰ ਤੇ ਇੱਥੇ ਤੇ ਸਾਨੂੰ ਧੂੜ ਧੁੰਮ ਜਾਣੀ ਆ ਵੀ ਇੱਥੇ ਜਦੋਂ ਉਹਨਾਂ ਵੀ ਇਹ ਮਾਰੇ, ਇਹਨਾਂ ਵੀ ਉਹ ਮਾਰੇ, ਅਸੀਂ ਵਿੱਚ ਘਰ ਆ, ਸਾਨੂੰ ਤਾਂ ਕੀ ਪਤਾ ਘੰਟਾ ਦਿਖਣਾ ਵੀ ਆ ਕੁੱਕ ਨਹੀਂ ਦੇਣਾ, ਨੇਰ ਘੁੱਪ ਕਰ ਦੇਣਾ ਕਿ ਕੀ ਕਰ ਦੇਣਾ।
ਮੁੱਖ ਮੁੱਕ ਦੀ ਗੱਲ ਇਹ ਹੈ ਕਿ ਇੱਦਾਂ ਦਾ ਮਾਹੌਲ ਪਿੱਛੇ ਜੋ ਬਣ ਗਿਆ ਠੀਕ ਹੈ, ਆਉਣ ਵਾਲੇ ਸਮੇਂ 'ਚ ਨਹੀਂ ਬਣਨਾ ਚਾਹੀਦਾ ਤੇ ਗਰੀਬਾਂ ਲਈ, ਕਿਉਂਕਿ ਤੁਹਾਡਾ ਤਾਂ ਸਭ ਕੁਝ ਇਹੀ ਹੈ।
ਨਾ ਸਾਡਾ ਜੀ ਸਭ ਕੁਛ ਹੀ ਹੈਗਾ ਵੀ ਇਹ ਹੀ ਸਾਡੇ ਕੋਲ ਤੇ ਆਹ ਕੁਛ ਸਾਡੇ ਆਹ ਦੋ ਦੋ ਡੰਗਰ ਆ, ਇਹ ਹੀ ਸਾਡੀ ਪੈਲੀ, ਜੇ ਸਾਡੇ ਧੀਆਂ ਪੁੱਤ ਇਹ ਸਾਡੀ ਜ਼ਿਆਦਾ ਤੇ ਹੋਰ ਸਾਡਾ ਕੀ ਇੱਥੇ? ਦਿਹਾੜੀ ਕਰਕੇ ਗੁਜ਼ਾਰਾ ਕਰਦੇ ਆ। ਤੇ ਬਾਕੀ ਇਹ ਗੱਲ ਆ ਤੁਰੇ ਫਿਰਦੇ ਆ। ਬਾਕੀ ਜਦੋਂ ਅਸੀਂ ਆਪਦੇ ਪਰਿਵਾਰ ਨੂੰ ਤੇ ਜਾਂ ਆਪਦੇ ਧੀਆਂ ਪੋਤਰੇ ਸਾਂਭਣ ਦੇ ਵੇਂਦੇ, ਜਦੋਂ ਇਹਨਾਂ ਦੇ ਧਿਆਨ ਮਾਰਦੇ ਆ, ਬਾਕੀ ਉਸ ਤਰ੍ਹਾਂ ਅਸੀਂ ਜੀ ਜਾਣਦੇ, ਜਿਹੜਾ ਅੰਦਰਲਾ ਖਾਤਾ ਸਾਡਾ ਉਹ ਮਰਿਆ, ਅੰਦਰੋਂ ਅਸੀਂ ਬਸ ਖਤਮ ਆ।
ਅੱਛਾ, ਜਿੱਦਾਂ ਬਾਰਡਰ ਪਾਰ ਤੋਂ ਕੁਝ ਖੇਤ ਆਪਣੇ ਲੋਕਾਂ ਦੇ ਹੁੰਦੇ, ਉੱਧਰ ਵੀ ਤੁਸੀਂ ਖੇਤੀ ਕਰਨ ਜਾਂਦੇ ਹੋ ਜਾਂ ਫਿਰ ਐਜ਼ ਏ ਮਜ਼ਦੂਰ ਖੇਤ?
ਅਸੀਂ ਜੀ ਝੋਨਾ ਜਿਹੜੇ ਹੁਣ ਲਾ ਲਓ ਆਹ ਸਾਡੇ ਗਰੀਬ ਤੂੜੀਆਂ ਲਵਾਉਣ ਡੇ ਨੇ, ਇਹਨਾਂ ਨੇ ਝੋਨਾ ਲਾਉਣਗੇ ਕਿਸੇ ਦਾ, ਤੂੜੀਆਂ ਕਿਹੜੇ ਕਿ ਨਗਦ ਪੈਸੇ ਆ ਸਾਡੇ ਕੋਲ ਆਹ ਤੂੜੀਆਂ ਲਾਉਂਦੇ, ਕੋਈ ਝੋਨਾ ਲਾ ਕੇ ਲਾ ਦੂਗਾ, ਕੋਈ ਦਿਹਾੜੀਆਂ ਲਾ ਕੇ ਲਾ ਦੂਗਾ, ਇਸ ਤਰ੍ਹਾਂ ਹੀ ਆ, ਹੋਰ ਕੋਈ ਕਾਰੋਬਾਰ ਤਾਂ ਸਾਡੇ ਕੋਲ ਇਹੋ ਹੀ ਹੈਗਾ। ਤਾਂ ਜਿਹੜੇ ਦਾਣੇ ਕੋਈ ਇਹ ਇੱਥੋਂ ਹੀ ਅਸੀਂ ਤੂੜੀ ਬਣਾਉਣੀ, ਜੇ ਕੋਈ ਦਾਣੇ ਚ ਗਰੀਬ ਨੇ ਚਾਰ ਮਣ ਰੱਖਣੇ ਆ ਤੇ ਇਹਨਾਂ ਦਿਹਾੜੀਆਂ 'ਚ ਕੋਈ ਦੋ ਮਹੀਨਿਆਂ ਦੇ ਰੱਖ ਲੂ, ਕੋਈ ਤਿੰਨਾਂ ਦੇ ਰੱਖ ਲੂ, ਇਹ ਕੁਛ ਹੀ, ਹੋਰ ਐਡੀ ਵੱਡੀ ਗੱਲ ਕੋਈ ਨਹੀਂ ਗੀ।
ਹਾਂਜੀ।
ਸੋ ਸਾਡੇ ਨਾਲ ਅ, ਜਿਹੜੇ ਆ ਬਜ਼ੁਰਗ ਬੈਠੇ ਹੋਏ ਸੀਗੇ, ਗੱਲਬਾਤ ਕੀਤੀ ਤੇ ਪਿੰਡ ਦੇ ਹੋਰ ਵੀ ਇੱਥੇ ਅੰਕਲ ਜੀ ਬੈਠੇ ਨੇ। ਅੰਕਲ, ਕਿਵੇਂ ਦਾ ਮਾਹੌਲ ਹੁੰਦਾ ਸੀਗਾ ਪਹਿਲਾਂ ਹਨਾ, ਤੇ ਜਿੱਦਾਂ ਹੁਣ ਗੱਲ ਤੁਰਦੀ ਹੈ, ਹਾਲਾਂਕਿ ਚਲੋ ਮਾਹੌਲ ਤਾਂ ਬਿਲਕੁਲ ਸ਼ਾਂਤਮਈ ਆ, ਪਰ ਫਿਰ ਵੀ ਜਦੋਂ ਆਪਾਂ ਗੱਲ ਸੁਣਦੇ ਹਾਂ ਤਾਂ ਡਰ ਮਨ ਦੇ ਵਿੱਚ ਜ਼ਰੂਰ ਉੱਠਦਾ ਉਸ ਚੀਜ਼ ਨੂੰ ਲੈ ਕੇ।
ਡਰ ਜੀ, ਜਦੋਂ ਇਸ ਤਰ੍ਹਾਂ ਖਬਰਾਂ ਸੁਣੀ ਦੀਆਂ, ਖਬਰਾਂ ਸੁਣਨ ਦੇ ਵਿੱਚ ਬਹੁਤ ਮਨ ਦੇ ਵਿੱਚ ਆਉਂਦਾ ਵੀ ਪਤਾ ਨਹੀਂ ਕੀ ਬਣ ਜਾਣਾ। ਜੇ ਬਣ ਗਿਆ ਸਾਡੇ ਦੇ ਪੱਲੇ ਕੋਈ ਨਹੀਂ ਹੈਗਾ। ਪਹਿਲਾਂ ਇੱਥ- ਇੱਥੋਂ ਉਜੜੇ ਪਏ ਆ, ਬਾਰਡਰ 'ਤੇ ਬੈਠੇ ਆ, ਕੋਈ ਕੰਮ ਕਾਰ ਨਹੀਂ ਹੈਗਾ। ਜੇ ਕੋਈ ਕੰਮ ਕਾਰ, ਫੈਕਟਰੀਆਂ ਲੱਗੀਆਂ ਹੋਣ, ਕੋਈ ਬੱਚੇ ਕੰਮ ਕਰਨ, ਕੋਈ ਕਈ ਚੀ- ਚੀਜ਼ਾਂ ਵਿੱਚ ਹੁੰਦਾ ਵਾ ਬੱਚਿਆਂ ਨੂੰ। ਇੱਧਰ ਕੋਈ ਫੈਕਟਰੀ ਨਹੀਂ ਗੀ, ਕੋਈ ਕਾਰੋਬਾਰ ਨਹੀਂ ਹੈਗਾ। ਪੈਂਹਠ ਕਿਲੋਮੀਟਰ ਜਾ ਕੇ ਅੰਮ੍ਰਿਤਸਰ ਆਉਂਦਾ ਇੱਥੋਂ। ਅੰਮ੍ਰਿਤਸਰ ਜੇ ਫੈਕਟਰੀਆਂ ਕੋਈ ਜਾਂਦਾ ਤੇ ਕੋਈ ਆਵਾ ਸਾਧਨ ਨਹੀਂ ਗਾ ਜਾਣ ਵਾਸਤੇ। ਸੌ ਰੁਪਈਆ ਬੱਸ ਦਾ ਕਿਰਾਇਆ ਇੱਥੋਂ ਜਾਣ ਦਾ, ਸੌ ਕਿਰਾਇਆ ਜਾਣ ਲਾਵਾਂਗੇ, ਸੌ ਆਉਣ ਲਾਵਾਂਗੇ, ਦੋ ਸੌ ਰੁਪਈਆ ਕਿਰਾਇਆ ਲੱਗ ਜਾਣਾ ਵਾ। ਤੇ ਵਾਪਸ ਆਉਂਦਾ ਕਿੰਨਾ ਖ- ਉੱਥੋਂ ਸਾਨੂੰ ਤਿੰਨ ਸੌ ਮਿਲ ਜੂ ਦਿਹਾੜੀ, ਪੰਜ ਸੌ ਮਿਲ ਜੂਗੀ। ਪੰਜ ਸੌ 'ਚ ਦੋ ਸੌ ਕਿਰਾਇਆ ਲੱਗ ਗਿਆ, ਤਿੰਨ ਸੌ ਬਚਿਆ। ਤਿੰਨ ਸੌ 'ਚ ਕੀ ਦੁੱਧ ਲਿਆਵਾਂਗੇ ਘਰੇ, ਕਿ ਕੋਈ ਰਾਸ਼ਨ ਬੱਚਿਆਂ ਦੇ ਲਿਆਵਾਂਗੇ, ਕਿ ਦਵਾਈ ਲਿਆਵਾਂਗੇ? ਅਸੀਂ ਤਾਂ ਕਿ ਸਾਰੇ ਪਾਸਿਓਂ ਇੱਧਰ ਮਾਰ ਵੱਜਦੀ ਆ। ਅਸੀਂ ਸੋਚਦੇ ਹਾਂ ਵੀ ਕੋਈ ਸਰਕਾਰ ਫੈਕਟਰੀਆਂ ਲਾਵੇ, ਕੋਈ ਸ਼ਾਂਤੀ ਬਣੀ ਰਵੇ ਹਰ ਇੱਕ ਚੀਜ਼ ਦੀ। ਜਿਹੜੇ ਬੈਠੇ ਆ, ਕੋਈ ਸੋਚਦੇ ਆ ਵੀ ਚਲੋ ਜਿਸ ਤਰ੍ਹਾਂ ਬੱਚੇ ਨਿੱਕੇ ਨਿੱਕੇ ਵਿਚਾਰੇ ਆ, ਆਪਦੇ ਜੂਨ ਗੁਜ਼ਾਰਾ ਕੀਤੀ ਜਾਂਦੇ ਆ। ਤੇ ਜੇ ਅਸੀਂ ਅੱਜ ਇਸ ਤਰ੍ਹਾਂ ਫਿਰ ਉਜੜ ਉਜੜ ਗਏ ਤੇ ਕਿਹੜੇ ਪਾਸੇ ਜਾਵਾਂਗੇ? ਅਸੀਂ ਤੇ ਕਿਸੇ ਪਾਸੇ ਜੁਗੇ ਨਹੀਂ, ਨਾ ਜੀਂਦੇ ਨਾ ਮਰਿਆ ਜਾ। ਸਾਡਾ ਮਾਹੌਲ ਜਿਹੜਾ ਬਹੁਤ ਖਰਾਬ ਹੋ- ਹੋ ਚੁੱਕਾ ਵਾ। ਬਾਕੀ ਹੁਣ ਵੇਖ ਲਓ ਤੁਹਾਡੇ ਸਾਹਮਣੇ ਜੋ ਕੁਝ ਬਾਈ, ਇੱਥੋਂ ਨਾਲ ਹੀ ਬਾਰਡਰ ਪੈਂਦਾ, ਕਿਲੋਮੀਟਰ ਅੱਧਾ ਪੰਜ ਪੰਜਾਂ ਚੌਂ ਕਿੱਲਿਆਂ ਦੇ ਬਾਰਡਰ ਆ।
ਉੱਦਾਂ ਉੱਦਾਂ ਤਾਂ ਬਿਲਕੁਲ ਠੀਕ ਆ, ਆਉਂਦੇ ਜਾਂਦੇ ਉੱਧਰ ਖੇਤੀ ਕਰਨ ਵੀ ਆਪਣੇ ਲੋਕ ਜਾਂਦੇ। ਅੰਕਲ, ਤੁਸੀਂ ਤਾਂ ਲੋਕਲ ਹੋ ਇੱਥੇ।
ਹਾਂਜੀ ਹਾਂਜੀ, ਅਸੀਂ ਇੱਥੇ ਵਧੀਆ ਕੰਮ ਤੇ ਕਰਦੇ, ਬੀ ਐਸ ਐਫ ਨਾਲ ਜਾਂਦੀ ਤੇ ਝੋਨਾ ਝਾਨਾ ਲਾਉਣ, ਤੂੜੀ ਬਣਾਉਣ ਜਾਂਦੀ, ਬੀ ਐਸ ਐਫ ਗਈ ਨਾਲ।
ਕਦੇ ਉਵੇਂ ਉਵੇਂ ਤਾਂ ਬਿਲਕੁਲ ਨਾਰਮਲ ਰਹਿੰਦਾ ਸਾਰਾ।
ਹਾਂਜੀ ਹਾਂਜੀ, ਉਸ ਤਰ੍ਹਾਂ ਕੋਈ ਡਰ ਨਹੀਂ।
ਹੁਣ ਤੁ- ਤੁਸੀਂ ਤਾਂ ਫਿਰ ਆਪਣਾ ਹਨਾ ਤੂੜੀ ਤਾੜੀ ਬਣਾਉਂਦੇ ਜਾਂ ਆਪਣੇ ਘਰ ਦੇ ਘਰੇਲੂ ਕੰਮ ਜਿੱਥੇ?
ਹਾਂਜੀ ਹਾਂਜੀ, ਇੱਥੇ ਬਸ ਸਾਰਾ ਕੰਮ ਇੱਥੇ ਠੀਕ ਠਾਕ ਚੱਲਦਾ, ਕੋਈ ਡਰ ਨਹੀਂ, ਕੋਈ ਲੈਣਾ ਨਹੀਂ ਦੇਣਾ।
ਜੀ, ਸੋ ਇਹ ਬਾਰਡਰ ਤੇ ਬਿਲਕੁਲ ਆਖਰੀ ਪਿੰਡ ਹੈ। ਗਰਾਊਂਡ ਜ਼ੀਰੋ ਦੀ ਰਿਪੋਰਟ ਜਿਹੜੀ ਆ ਤੁਹਾਡੇ ਨਾਲ ਆਪਾਂ ਸਾਂਝੀ ਕਰ ਰਹੇ ਹਾਂ ਇਸ ਵੇਲੇ pro punjab tv ਤੋਂ। ਸੋ ਇੱਥੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਬੀਤੀਆਂ ਜੋ ਬੀਤੇ ਸਮੇਂ ਦੇ ਵਿੱਚ ਜੋ ਜੰਗਾਂ ਹੋਈਆਂ ਸਨ ਉਹਨਾਂ ਵੇਲੇ ਦੱਸਿਆ ਇਹਨਾਂ ਨੇ ਕਿਹੋ ਜਿਹਾ ਮਾਹੌਲ ਆ ਜਾਂ ਕਿਹੋ ਜਿਹਾ ਇਹਨਾਂ ਨੂੰ ਅ, ਇੱਕ ਤਰ੍ਹਾਂ ਦੇ ਨਾਲ ਇਹਨਾਂ ਦਾ ਜੋ ਘਰ ਹੈ ਉਹ ਵੀ ਇੱਕ ਤਰ੍ਹਾਂ ਉੱਜੜ ਗਏ ਸੀਗੇ, ਦੁਬਾਰਾ ਫੇਰ ਆ ਕੇ ਵੱਸਦੇ ਆ। ਪਰ ਜਦੋਂ ਦੁਬਾਰਾ ਫਿਰ ਉਵੇਂ ਦੀ ਗੱਲ ਤੁਰਦੀ ਆ ਤਾਂ ਕਿਤੇ ਨਾ ਕਿਤੇ ਇਹਨਾਂ ਦੇ ਦਿਲਾਂ ਵਿੱਚ ਡਰ ਹੁੰਦਾ ਹੈ ਕਿ ਅ, ਬੱਚੇ ਹੁੰਦੇ ਨੇ ਜਾਂ ਜਾਨਵਰ ਇਹਨਾਂ ਨੇ ਰੱਖੇ ਹੁੰਦੇ ਜਾਂ ਇਹਨਾਂ ਦੇ ਕਿੱਤੇ ਆ, ਸਭ ਕੁਝ ਉਹ ਖਤਮ ਹੋਣ ਦੇ ਇੱਕ ਤਰ੍ਹਾਂ ਦੀ ਉਹਨੂੰ, ਅ, ਕਿਨਾਰੇ ਜਿਹੜੇ ਆ ਉਹ ਲੱਗ ਜਾਂਦੇ ਹੈਗੇ। ਸੋ ਇਹਨਾਂ ਦੇ ਅ, ਕਹਿ ਸਕਦੇ ਹਾਂ ਨਾ ਦਿਲ ਤਾਂ ਇੱਕੋ ਗੱਲ ਕਹਿੰਦਾ ਹੈ ਕਿ ਇਸ ਤਰੀਕੇ ਦਾ ਮਾਹੌਲ ਜਿਹੜਾ ਉਹ ਬਿਲਕੁਲ ਅ, ਨਹੀਂ ਬਣਨਾ ਚਾਹੀਦਾ। ਸੋ ਹੋਰ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.